ਹਾਂਜੀ ਵੀਰ ਮੇਰਿਓ, ਅੱਜ ਪਹੁੰਚੇ ਹਾਂ ਆਪਾਂ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ, ਗੁਰਪ੍ਰੀਤ ਸਿੰਘ ਵੀਰ ਦੇ ਘਰ। ਦੋ ਗਾਵਾਂ, ਅਮਰੀਕਨ ਗਾਵਾਂ ਵਿਕਾਊ ਨੇ। ਜੋ ਆਪਾਂ ਇਹ ਦੇਖ ਰਹੇ ਹਾਂ, ਬਲੈਕ ਕਲਰ ਦੀ ਗਾਂ, ਇੱਕ ਮਹੀਨੇ ਦੀ ਗੱਭਣ, ਸੱਜਰ ਸੂਈ ਦੇ ਥੱਲੇ 35 ਲੀਟਰ ਦੁੱਧ ਤੇ ਇਸ ਵਕਤ ਵੀਰ 18 ਲੀਟਰ ਦੁੱਧ ਕੱਢ ਰਿਹਾ ਇਸ ਅਮਰੀਕਨ ਗਾਂ ਕੋਲੋਂ। ਤੇ ਇਸ ਦੇ ਨਾਲ ਹੀ ਆਪਾਂ ਦੇਖ ਰਹੇ ਹਾਂ ਇਹ ਦੂਸਰੀ ਅਮਰੀਕਨ ਗਾਂ, ਇਹ ਵੀ ਵਿਕਾਊ ਹੈ। ਇਹ ਵੀ ਇੱਕ ਮਹੀਨੇ ਦੀ ਗੱਭਣ ਹੈ। ਇਸ ਦੇ ਥੱਲੇ ਸੱਜਰ ਸੂਈ ਥੱਲੇ 28 ਲੀਟਰ ਦੁੱਧ ਤੇ ਇਸ ਟਾਈਮ 15 ਲੀਟਰ ਦੁੱਧ ਦੇ ਰਹੀ ਹੈ। ਤੇ ਇਹ ਵੀਰ ਨੇ ਦੋਨੇ ਗਾਵਾਂ ਵਿਕਾਊ ਕੀਤੀਆਂ ਹੋਈਆਂ ਨੇ। ਜਿਸ ਵੀਰ ਨੇ ਲੈਣੀਆਂ, ਉਹ ਬਾਈ ਨਾਲ ਸੰਪਰਕ ਕਰ ਸਕਦਾ ਹੈ। ਇੱਕ ਮਹੀਨੇ ਦੀਆਂ ਦੋਨੋਂ ਗੱਭਣ ਨੇ ਤੇ ਇਸ ਬਾਈ ਦਾ ਆਪਾਂ ਨੰਬਰ ਮੈਂਸ਼ਨ ਕਰਾਂਗੇ ਤੇ ਤੁਸੀਂ ਇਸ ਬਾਈ ਨਾਲ ਸੰਪਰਕ ਕਰਕੇ ਮੁੱਲ ਤੈਅ ਕਰ ਸਕਦੇ ਹੋ। ਦੋਨੋਂ ਇੱਕ ਮਹੀਨੇ ਦੀਆਂ ਗੱਭਣ ਨੇ। ਤੁਸੀਂ ਦੇਖ ਸਕਦੇ ਹੋ ਲੇਵਾ, ਬਹੁਤ ਚੰਗੀ ਨਸਲ ਦੀਆਂ ਅਮਰੀਕਨ ਗਾਵਾਂ ਤੇ ਬਿਨਾਂ ਬੱਚੇ ਤੋਂ ਮਿਲ ਰਹੀਆਂ ਨੇ। ਬਾਈ ਦਾ ਨੰਬਰ ਹੈਗਾ 7347498359, 7347498359 ਇਹ ਬਾਈ ਦਾ ਨੰਬਰ ਹੈ। ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ। ਬਾਈ ਨਾਲ ਸੰਪਰਕ ਕਰਕੇ ਮੁੱਲ ਤੈਅ ਕਰ ਸਕਦਾ। ਤੇ ਹੋਰ ਆਪਣੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।